ਮੇਰਾ ਨਾਮ ਜਗਰਾਤ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲਾਈਨਮੈਨ ਬਿਜਲੀ ਬੋਰਡ ਦੇ ਵਿੱਚ CHB ਵਿੱਚ ਕੰਮ ਕਰਦਾ ਹਾਂ ਹਾਂ ਜੀ ਮੈਂ ਉੱਥੇ ਜੌਬ ਕਰਦਾ ਹਾਂ ਜੀ ਕੀ ਹੋਇਆ ਜੀ ਇਨਸੀਡੈਂਟ ਇਹ ਸਰ ਸਾਡੇ ਮੁਲਾਜ਼ਮ ਦੇ ਨਾਲ CHB ਦੇ ਨਾਲ ਆ ਜੀ ਆਪਣੇ ਸਾਹਨੇ ਵਾਲ ਡਿਵੀਜ਼ਨ ਤੋਂ ਨੇ ਜੌਬ ਕਰਦੇ ਆ ਜੀ ਉਹਨਾਂ ਦੇ ਨਾਲ ਹਾਦਸਾ ਹੋਇਆ ਜੀ ਇਹ ਉਹਨਾਂ ਦਾ ਉਹਨਾਂ ਦਾ ਨਾਮ ਦੀਪਕ ਸੰਜੇ ਸਿੰਘ ਸੰਜੇ ਸਿੰਘ ਹਾਂ ਤੇ ਹੋਇਆ ਕੀ ਉਹਨਾਂ ਨੂੰ ਹਾਦਸਾ ਕੀ ਹੋਇਆ ਉਹਨਾਂ ਦੇ ਨਾਲ ਸਰ ਜਿਵੇਂ ਲਾਈਨ ਤੇ ਕੰਮ ਕਰਦੇ ਸੀਗੇ ਜੀ ਉਥੋਂ ਲਾਈਨ ਬੰਦ ਕਰਵਾਈ ਹੋਈ ਸੀ ਨਾ ਜਾਣੀ ਕਿਤੋਂ ਜਨਰੇਟਰ ਦੀ ਬੈਕਾਈ ਜਾਂ ਕੀ ਹੋਇਆ ਉਹਦੇ ਕਾਰਨ ਉਹਨਾਂ ਨੂੰ ਹਾਈ ਵੋਲਟੇਜ ਕਰੰਟ ਲੱਗਣ ਕਾਰਨ ਉਹਨਾਂ ਦਾ ਉੱਪਰੋਂ ਮਤਲਬ ਕਰੰਟ ਲੱਗਣ ਦੀ ਓਜਾ ਕਰਕੇ ਡੈਥ ਹੋ ਗਈ ਉਹਨਾਂ ਦੀ ਉਹ ਆਪਣੀ ਜਾਨ ਗਵਾ ਬੈਠੇ ਜੀ ਇਹ ਕੋਈ ਪਹਿਲਾ ਹਾਦਸਾ ਨਹੀਂ ਆ ਵੀ ਇਹ ਪਹਿਲੀ ਵਾਰ ਹੋਇਆ ਅਕਸਰ ਇਹ ਬਹੁਤ ਲੰਬੇ ਟਾਈਮ ਤੋਂ ਸਾਡੇ ਨਾਲ ਚੱਲਦਾ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਸਿਰ ਇਹ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਪਿਛਲੀਆਂ ਸਰਕਾਰਾਂ ਨੂੰ ਵੀ ਮੌਜੂਦਾ ਸਰਕਾਰ ਨੂੰ ਵੀ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਸਾਡੇ ਜਿਹੜੇ ਇਹ ਰੋਜ਼ਗਾਰ ਆ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਪਰਿਵਾਰਾਂ ਦੀ ਸੇਫਟੀ ਆ ਉਹ ਹੋ ਸਕੇ ਪਰਿਵਾਰਾਂ ਦੀ ਸੇਫਟੀ ਹੋਵੇ ਸਾਡਾ ਰੋਜ਼ਗਾਰ ਪੱਕਾ ਹੋਊਗਾ ਸਾਨੂੰ ਪਤਾ ਹੈ ਕਿ ਜੇ ਸਾਡੇ ਨਾਲ ਕੋਈ ਅਨੁਸਖਾਮੀ ਘਟਨਾ ਵਾਪਰਦੀ ਹੈ ਜਾਂ ਅਸੀਂ ਅੰਗਹੀਣ ਹੋ ਜਾਈਏ ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨੇ ਕਈ ਜਿਨ੍ਹਾਂ ਦੀਆਂ ਜਾਨਾਂ ਤਾਂ ਨਹੀਂ ਗਈਆਂ ਬਟ ਉਹ ਅੰਗਹੀਣ ਹੋ ਗਏ ਜੀ ਉਹਨਾਂ ਜਿਹੜੇ ਹੁਣ ਮੰਨ ਲਓ ਕਿ ਕਿਸੇ ਮੁਲਾਜ਼ਮ ਦੀ ਸਾਡੇ ਡੈਥ ਹੋ ਜਾਂਦੀ ਉਹਨੂੰ ਕੁਝ ਨਾ ਕੁਝ ਮੁਆਵਜ਼ਾ ਮਿਲ ਜਾਂਦਾ ਬਟ ਜਿਹੜੇ ਅੰਗਹੀਣ ਹੋ ਜਾਂਦੇ ਆ ਜੀ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਬਟ ਹੁਣ ਪਰਿਵਾਰ ਤਾਂ ਕਿਤੋਂ ਨਾ ਕਿਤੋਂ ਚਲਾਉਣਾ ਹੀ ਆ ਜੀ ਫਿਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਗੁਜ਼ਾਰਾ ਵਾ ਉਹ ਬੜਾ ਮੁਸ਼ਕਲ ਹੋ ਜਾਂਦਾ ਵਾ ਜੀ ਹਾਂਜੀ ਇਹ ਚੀਜ਼ ਆ ਜੀ ਤੇ ਅਸੀਂ ਸਮੇਂ-ਸਮੇਂ ਸਰ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਬੜੀ ਵਾਰ ਕਿਹਾ ਕਿ ਸਾਡੇ ਜਿਹੜਾ ਰੋਜ਼ਗਾਰਾਂ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਜੇ ਸਾਡੇ ਨਾਲ ਕੋਈ ਘਟਨਾ ਵਾਪਰਦੀ ਆ ਸਾਡੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਪੈਨਸ਼ਨ ਲੱਗੇ ਤੇ ਇੱਕ ਨੂੰ ਤਾਂ ਨੌਕਰੀ ਮਿਲੇ ਤਾਂ ਕਿ ਪਰਿਵਾਰ ਦਾ ਜਿਹੜਾ ਸਾਡਾ ਪਿੱਛੇ ਪਰਿਵਾਰ ਆ ਉਹਦਾ ਜਿਹੜਾ ਗੁਜ਼ਾਰਾ ਵਾ ਉਹ ਸਹੀ ਤਰ੍ਹਾਂ ਢੰਗ ਨਾਲ ਹੋ ਸਕੇ ਜੀ ਸਾਡੀ ਯੂਨੀਅਨ ਦੇ ਵਿੱਚ ਇਸ ਵਾਕਿਆ ਨੂੰ ਲੈ ਕੇ ਕਿਸੇ ਤੇ ਕੋਈ ਦਹਿਸ਼ਤ ਹੈਗੀ ਆ ਸਾਡੀ ਯੂਨੀਅਨ ਨੂੰ ਲੈ ਕੇ ਇਸ ਚੀਜ਼ ਦੀ ਬਹੁਤ ਡਰ ਆ ਜੀ ਕਈ ਮੁਲਾਜ਼ਮ ਤਾਂ ਸਾਡੇ ਇਦਾਂ ਜੇ ਵੀ ਜਦੋਂ ਇਦਾਂ ਜਾ ਹਾ ਸਕਦੇ ਵੀ ਆਪਰਦਾ ਵਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਅਸੀਂ ਯਾਰ ਕੰਮ ਛੱਡ ਦਈਏ ਕਿਉਂਕਿ ਸਾਡਾ ਰੋਜ਼ਗਾਰ ਆ ਜਿਹੜਾ ਉਹ ਇੱਕ ਤਾਂ ਪੱਕਾ ਨਹੀਂ ਹੈ ਕੱਚਾ ਵਾ ਜਿਨ੍ਹਾਂ ਦੇ ਹੁਣ ਮਤਲਬ ਅੰਗ ਜਿਵੇਂ ਕਿਸੇ ਦੇ ਕਰੰਟ ਲੱਗ ਗਿਆ ਜੀ ਉਹਨਾਂ ਦੀ ਬਾਹ ਚਲੇਗੀ ਕਿਸੇ ਦੀ ਲੱਤ ਚਲੇਗੀ ਜਾਂ ਡਿੱਗਣ ਦੇ ਕਾਰਨ ਕੁਝ ਵੀ ਹੁੰਦਾ ਆ ਠੀਕ ਆ ਉਹਨਾਂ ਨੂੰ ਕੁਝ ਨਹੀਂ ਜੀ ਮਿਲਦਾ ਹੈਗਾ ਇਹ ਚੀਜ਼ ਆ ਤੇ ਉਹ ਫਿਰ ਹੁਣ ਕਈ ਸਾਡੇ ਮੁਲਾਜ਼ਮ ਇਸ ਚੀਜ਼ ਵਰਕੇ ਕਰਕੇ ਵੀ ਭੱਜਾਣ ਨੂੰ ਫਿਰਦੇ ਆ ਜੀ। ਜਿਹੜਾ ਸੰਜੀਤ ਜੀ ਦੀ ਡੈਥ ਹੋਈ ਹੈ ਉਹਦੀ ਉਮਰ ਕਿੰਨੀ ਸੀ ਤੇ ਕਿਹੜੀ ਜਗ੍ਹਾ ਕੰਮ ਕਰ ਰਿਹਾ ਸੀਗਾ? ਉਹਦੀ ਉਮਰ ਕੁਛ ਖਾਸ ਨਹੀਂ ਸੀ ਜੀ। ਬੱਚੇ ਛੋਟੇ ਛੋਟੇ ਹੀ ਨੇ। ਇਹੀ ਕੁਛ। ਵੱਧ ਤੋਂ ਵੱਧ 40 ਦੇ ਨੇੜੇ ਹੋਊਗਾ। ਹਾਂਜੀ ਵਿਆਹਿਆ ਹੋਇਆ ਸੀਗਾ। ਬੱਚੇ ਉਹਦੇ 2-3 ਬੱਚੇ ਨੇ ਜੀ। ਇੱਥੇ ਸੈਟਲ ਸੀ ਲੁਧਿਆਣੇ? ਹਾਂਜੀ ਉਹ ਲੁਧਿਆਣੇ 'ਚ ਸੈਟਲ ਸੀ ਹੈਗਾ ਪ੍ਰਵਾਸੀ ਪਰਿਵਾਰ ਆ ਜੀ। ਕੱਤ ਤੋਂ ਲੁਧਿਆਣੇ ਕੰਮ ਕਰ ਰਿਹਾ ਸੀ ਬਿਜਲੀ ਭਾਗ? ਲੁਧਿਆਣੇ ਉਹ ਬਿਜਲੀ ਭਾਗ ਦੇ ਵਿੱਚ ਬੜੇ ਲੰਬੇ ਠੀਕ ਹੈ ਹਾਂ ਜੀ ਤਕਰੀਬਨ ਕੋਸ਼ਿਸ਼ 7-8 ਸਾਲ ਤੋਂ ਦੇ ਕਰੀਬ ਹੋਣ ਚੱਲੇ ਆ ਪਰਿਵਾਰ ਕਿੱਥੇ ਉਹਦੇ ਪਰਿਵਾਰ ਨੂੰ ਦੱਸਿਆ ਗਿਆ ਪਰਿਵਾਰ ਦੇ ਉਹਦੇ ਨੂੰ ਦੱਸਿਆ ਗਿਆ ਜੀ ਤੇ ਉਹ ਇੱਥੇ ਉਹਨਾਂ ਦਾ ਬੇਟਾ ਆ ਬਹੁਤ ਛੋਟਾ ਆ ਉਹ ਚਲੋ ਇਸ ਚੀਜ਼ ਪਿੱਛੋਂ ਪ੍ਰਵਾਸੀ ਨੇ ਜੀ ਸਮਸਤੀਪੁਰ ਸਮਸਤੀਪੁਰ ਤੋਂ ਹੈ ਨੇ ਜੀ ਜਿਹੜੀ ਇਹ ਘਟਨਾ ਹੋਈ ਆ ਵੱਡੇ ਅਫਸਰਾਂ ਨੂੰ ਦੱਸਿਆ ਗਿਆ ਇਹਦੇ ਬਾਰੇ ਹਾਂ ਜੀ ਬਿਲਕੁਲ ਜੀ ਉਹਨਾਂ ਦੀ ਨਿਗਰਾਨੀ ਚ ਆ ਜੀ ਜਿਹੜੀ ਸਬ ਡਿਵੀਜ਼ਨ ਦੇ ਵਿੱਚ ਇਹ ਹਾਦਸਾ ਵਾਪਰਿਆ ਆ ਉਹਨਾਂ ਨੂੰ ਇਸ ਇਸ ਚੀਜ਼ ਬਾਰੇ ਪਤਾ ਆ ਤੇ ਕਿਹੜੇ ਲੱਕੇ ਚ ਬਿਜਲੀ ਦੀ ਮਤਲਬ ਸੈੱਟ ਕਰ ਰਹੇ ਸੀ ਜਿੱਥੇ ਉਹਨੂੰ ਕਰੰਟ ਪਿਆ ਇਹ ਸਰ ਸਾ ਹਾਂਜੀ ਹਾਂ ਠੀਕ ਹੈ ਸਾਨੇ ਵਾਲ ਸਾਈਡ ਇਹ ਹਾਦਸਾ ਵਾਪਰਿਆ ਅਪੀਲ ਕੀ ਕਰਦੇ ਸਰ ਇਹੀ ਅਪੀਲ ਆ ਕਿ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ ਤਾਂ ਕਿ ਜੋ ਜਿਹੜਾ ਮੈਂਬਰ ਚਲੇ ਗਿਆ ਉਹਦੀ ਹੁਣ ਕਾਟ ਤੇ ਨਹੀਂ ਜੀ ਪੂਰੀ ਕੀਤੀ ਜਾ ਸਕਦੀ ਪਰਿਵਾਰ ਨੂੰ ਬਟ ਜਿਹੜਾ ਪਿੱਛੇ ਪਰਿਵਾਰ ਬਚ ਗਿਆ ਆ ਪਿੱਛੇ ਰਹਿ ਗਿਆ ਆ ਹੁਣ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਰੋਜ਼ਗਾਰ ਨੂੰ ਪੱਕਾ ਕੀਤਾ ਜਾਵੇ ਇਹ ਚੀਜ਼ ਹੈ ਜੀ ਠੀਕ ਹੈ ਕੀ ਨਾਮ ਹੈ ਸਰ ਅਵਤਾਰ ਸਿੰਘ ਨਾਮ ਹੈ ਮੇਰਾ ਕੀ ਕੰਮ ਕਰਦੇ ਹੋ ਸਰ ਸੀਐਚਪੀ ਲੈਣ ਮੈਂ ਜੀ ਇਹ ਕਿੱਥੇ ਕੰਮ ਕਰਦੇ ਆ ਕਰਨਗੱਡੀ ਪਈ ਜਾਂਦੀ ਕੀ ਹੋਇਆ ਅੱਜ ਹਾਸਾ ਕਿਦੇ ਨਾਲ ਹੋਇਆ ਔਰ ਕਿੱਥੇ ਹੋਇਆ ਸਾ ਜਿਹੜਾ ਹਾਸਾ ਹੋਇਆ ਸੰਨਿਆਲ ਹੋਇਆ ਜੀ ਮੁੰਡੇ ਦਾ ਜਿਹੜਾ ਜਿਹੜਾ ਕੰਮ ਮੁੰਡੇ ਜਿਹੜਾ ਦੋਸਤਰ ਪਤਾ ਕੀਤਾ ਪਾ ਜਿਹੜੇ ਮੁੰਡੇ ਦੇ ਨਾਲ ਸੀਗਾ ਉਹ ਆ ਸੰਜੇ ਸ਼ਾਹ ਜੀ ਉਹਦਾ ਮੁੰਡਾ ਜਿਹੜਾ ਹੈਲਪਰ ਸੀਗਾ ਜਿਹੜਾ ਮੈਂ ਨਵਾਂ ਮੁੰਡੇ ਨੂੰ ਲੱਗਾ ਸੀਗਾ ਉਹ ਮੰਗਲੀ ਫੀਡਰ ਸੀਗਾ ਆਪਣੇ ਫਰੈਂਡ ਗੋਲੀ ਦੇ ਨਾਲ ਠੀਕ ਹੈ ਕੰਮ ਕਰਨਗੇ ਏਪੀ ਫਲਟ ਤੇ ਬੰਦ ਸੀ ਫੀਡਰ ਜਦੋਂ ਉਹਨਾਂ ਨੇ ਜੋ ਆਪਣੇ ਜੀ ਸਾਹਿਬ ਨੇ ਵੀ ਗੱਲ ਕੀਤੀ ਜੀ ਸਾਹਿਬ ਕਹਿੰਦੇ ਇਹ ਫੀਡਰ ਸਾਡਾ ਬੰਦ ਹੈ ਸੋਚ ਕੇ ਜੇ ਕੰਮ ਕਰ ਲਓ ਚਲੋ ਉਹਨਾਂ ਦੇ ਉੱਪਰ ਚੜ੍ਹ ਕੇ ਬੰਦੇ ਨੇ ਦਸਤਾਨੇ ਪਾਏ ਜਦੋਂ ਉਹਨਾਂ ਨੂੰ ਸੋਚ ਕੱਟੀ ਇੱਕ ਬੁਲੇਟ ਅੰਦਰ ਰਹਿ ਗਿਆ ਤਿੰਨ ਬੁਲੇਟ ਹੁੰਦੇ ਆ ਉਹਨਾਂ ਨੇ ਇੱਕ ਬੁਲੇਟ ਅੰਦਰ ਰਹਿ ਗਿਆ ਚਲ ਕਹਿੰਦਾ ਕੋਈਆਂ ਫੋਲਡਰ ਤੇ ਬੰਨਦੀ ਆ ਹੱਥ ਨਾਲ ਬਾਹਰ ਕੱਢ ਦਿੰਨਾ ਉਹ ਕਿਸੇ ਬੈਕ ਆ ਗਈ ਬੈਕ ਕਰਕੇ ਉਥੇਲੇ ਡੇਗ ਗਿਆ ਮੌਕੇ ਤੇ ਉਥੇਲੇ ਪੱਕਾ ਹੁਣ ਕਰਕੇ ਉਹ ਚਾਈ ਹਟ ਲੱਗ ਗਈ ਉਹਨੂੰ ਹਸਪੀਟਲ ਲੈ ਕੇ ਫੋਟੋ ਹਸਪੀਟਲ ਲੈ ਗਏ ਹਸਪੀਟਲ ਵਾਲਿਆਂ ਨੇ ਉਹ ਚੈੱਕ ਕੀਤਾ ਕਿੰਨੇ ਦਾ ਬੰਦਾ ਜੱਥ ਹੋ ਗਿਆ ਠੀਕ ਹੈ ਉੱਥੇ ਆਪਣੇ ਕੰਮ ਇਹ ਹੈ ਹਸਤਾ ਹੈਗਾ 1:30 ਵਜੇ ਦਾ ਹਸਤਾ ਹੈ ਕਿ ਦਿਪਾਰੀ ਠੀਕ ਹੈ ਪਰ ਫੋਟੋ ਸਟ ਉਹਨਾਂ ਨੇ ਇੰਨਾ ਧੱਕਾ ਕਰਨਾ ਸ਼ੁਰੂ ਕਰਤਾ ਕਿ ਕਹਿੰਦੇ লাশ ਲੈ ਜਾਓ ਕਹਿੰਦੇ ਅਸੀਂ ਤੇ ਰੱਖਣੀ ਨਹੀਂ ਜਿਹੜਾ 40 ਸਾਲ ਲਿਆ ਜੀ ਪੁਲਿਸ ਬੈਸ਼ਨ ਵੀ ਕਹਿਣ ਲੱਗ ਗਏ ਕਿ ਹਾਂ লাশ ਨੂੰ ਤੁਸੀਂ ਲੈ ਜਾਓ ਤੇ ਫੋਰਥ ਹਸਪਤਲ ਵੀ ਕਹਿਣ ਲੱਗੇ ਜਿੱਥੇ ਲਾਸ਼ ਲਿਆ ਜੀ ਨਹੀਂ ਨਹੀਂ ਮੋਕੇ ਰਾਸਤੇ ਜਾਂਦੇ ਜਾਂਦੇ ਜੀ ਉਥੇ ਉਹਨੇ ਡੱਤ ਜਾਂਦੇ ਜਾਂਦੇ ਕੋਈ ਸੰਜੀਤ ਸਿੰਘ ਨਾਮ ਦਾ ਸੀ ਹਾਂ ਜੀ ਹਾਂ ਜੀ ਸੰਜੀਤ ਸ਼ਾਹ ਹਾਂ ਜੀ ਜੀ ਉਮਰ ਕਿੰਨੀ ਸੀ ਤੇ ਵਿਆਹ ਹੋਇਆ ਸੀ ਹਾਂ ਜੀ ਹਾਂ ਜੀ ਇਹਦੇ ਦੋ ਇੱਕ ਬੇਟਾ ਜੀ ਇੱਕ ਬੇਟੀ ਆ ਜੀ ਤਿੰਨ ਤੇ ਤਿੰਨ ਬੇਟੇ ਆ ਜੀ ਤਿੰਨ ਬੱਚੇ ਹਾਂ ਜੀ ਹਾਂ ਜੀ ਭਗਤ ਜੀ ਕੰਮ ਕਰ ਰਹੇ ਸਰ ਇਹ ਹੋ ਗਏ 7-8 ਸਾਲ ਹੋ ਗਏ ਕੰਮ ਲਗਤਰ ਕੰਮ ਕਰਦੇ ਨੇ ਪਿੱਛੋਂ ਬਿਹਾਰ ਦਾ ਹਾਂ ਜੀ ਹਾਂ ਜੀ ਆਪਣੇ ਪ੍ਰਵਾਸੀ ਬੰਦਾ ਜੀ ਆਪਣੇ ਤੇ ਸ਼ੁਰੂ ਤੇ ਸਾਡੇ ਕੰਮ ਕਰਦਾ 9-10 ਸਾਲ ਹੋ ਗਏ ਸਾਡੇ ਨਾਲ ਹੀ ਕੰਮ ਕਰਦਾ ਆ ਰਿਹਾ 8-9 ਸਾਲ ਇਹ ਹੁਣ ਉਹਦੀ ਡੈੱਡ ਬੋਡੀ ਕਿੱਥੇ ਰਖਾਈ ਗਈ ਹੈ? ਆਪਾਂ ਨੇ ਸਿਵਲ ਹਸਪੀਟਲ ਆ ਜਿਆ ਤੇ ਆਪਣੇ ਹਾਂ ਜੀ ਮਸਜਿਦ ਚ ਰੱਖੀ ਹੋਈ ਹੈ ਜੀ ਆਪਣੇ ਤੇ ਸਵੇਰੇ ਆਪਾਂ ਅੱਛੇਰੇ ਕਹਿੰਦੇ ਸਵੇਰੇ ਪੋਸਟ ਆਉਣ ਕਰਨ ਨੂੰ ਕਹਿੰਦੇ ਆ ਜੀ ਪਰ ਇਹ ਪੋਸਟ ਮੋਂ ਉਨਾ ਚਿਰ ਨਹੀਂ ਹੋਣ ਦਿੰਦੇ ਜਿੰਨਾ ਚਿਰ ਸਾਨੂੰ ਇਹ ਪੱਕਾ ਵਾਦਾ ਨਹੀਂ ਕਰਦੇ ਕਿ ਇਹਦੇ ਪਰਿਵਾਰ ਨੂੰ ਕੁਛ ਰਾਸ਼ੀ ਮਿਲੇਗੀ ਹਾਂ ਮੁਆਜਾ ਮਿਲੇਗਾ ਜੀ ਇਸ ਮੌਤ ਨੂੰ ਲੈ ਕੇ ਤੁਹਾਡੀ ਯੂਨੀਅਨ ਵੱਲੋਂ ਕੋਈ ਮੰਗਾਂ ਰੱਖੀਆਂ ਗਈਆਂ? ਸਾਰੇ ਮੰਗਾਂ ਤੇ ਹੈਗੀਆਂ ਜੀ ਪਹਿਲੇ ਤੇ ਜਿਹੜੀ ਪਰਿਵਾਰ ਨੂੰ ਨੌਕਰੀ ਮਿਲੂਗੀ ਜੀ ਹਾਂ ਜੀ ਜਿਹੜੀ ਬੰਦੀ ਰਾਸ਼ੀ ਹੈ ਜਿਹੜੀ ਸਰਕਾਰ ਰ ਕਹਿੰਦੀ ਆ ਉਹ ਮਿਲੂਗੀ ਜੀ ਹਾਂ ਜੀ ਹਾਂ ਜੀ ਠੀਕ ਹੈ ਮਤਲਬ ਇਸ ਸ਼ਖਸ ਨੂੰ ਜਦੋਂ ਸੰਸਕਾਰ ਉਹ ਲੋ ਕੀਤਾ ਜਾਊਗਾ ਜੇ ਆ ਪੋਸਟਮਨ ਉਹ ਲੋ ਕੀਤਾ ਜਾਊਗਾ ਜਦੋਂ ਘੜੀਆਂ ਮੰਗਾ ਪੁਰੀਆਂ ਹੋਣਗੀਆਂ ਹਾਂ ਜੀ ਹਾਂ ਜੀ ਇਹ ਆਪਣਾ ਸਵੇਰੇ ਆਵਾਂਗੇ ਫਿਰ ਗੱਲ ਕਰਾਂਗੇ ਪ੍ਰਸ਼ਾਸਨ ਕੀ ਕਹਿੰਦੀ ਆ ਇਹਨਾਂ ਪਰਿਵਾਰ ਸਵੇਰੇ ਆਣ ਤੁਰ ਪਏ ਬਿਹਾਰ ਪੰਜਾਬ ਤੋਂ ਦੂਰੇ ਹੋਇਆ ਹੀ ਪ੍ਰਵਾਸੀ ਤੋਂ ਜਦੋਂ ਆਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਕਹਿੰਦੇ ਆ ਫਿਰ ਆਪਾਂ ਉਸ ਤੋਂ ਗਾਂ ਸਟ੍ਰੈਪ ਚੱਕਾਂਗੇ ਜੀ ਸਰ ਤੁਹਾਡੀ ਜਿਹੜੀ ਯੂਨੀਅਨ ਹੈ ਜਿਹੜੇ ਇੱਥੇ ਇਕੱਠੇ ਹੋ ਰਹੇ ਸਿਵਲ ਹਸਪਤਲ ਬੰਦੇ ਹੁਣ ਇਸੇ ਚੀਜ਼ ਨੂੰ ਲੈ ਕੇ ਵਿਚਾਰ ਵਿਮਰਸ਼ ਹੋ ਰਿਹਾ ਕੀ ਕਿਦਾਂ ਸਰ ਜੀ ਯੂਨੀਅਨ ਤੇ ਇੱਕ ਚੀਜ਼ ਹੈਗੀ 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 ਇਹ ਇਨਸਾਨੀਅਤ ਤੌਰ ਤੇ ਬੰਦਾ ਹੀ ਉਹਦੇ ਕੋਲ ਆਪਣਾ ਕੋਈ ਬੰਦਾ ਮਰਦਾ ਨਾ ਹੀ ਕਿਉਂਕਿ ਸਾਡੀ 12 13000 ਤਨਖਾਹ ਵੱਧ ਤਨਖਾਹ ਨਹੀਂ ਹੈਗੀ ਜਿਆਦਾ ਹੈ ਜਾ ਕੇ ਪਿੱਛੇ ਲੈਂਡਲਰ ਨੂੰ ਬੋਤੇ ਨਹੀਂ ਹੈਗੀ ਜੀ ਸਾਰੇ ਗਰੀਬ ਕਰਾਂ ਦੇ ਬੰਦੇ ਆ ਓਕੇ ਸੁਖੋ ਕੰਮ ਕਰਦੇ ਆ ਉਹ ਕੀ ਪਤਾ ਸਵੇਰੇ ਕੰਮ ਤੇ ਜਾਂਦੇ ਸ਼ਾਮ ਨੂੰ ਘਰੇ ਆਉਣਾ ਨਹੀਂ ਆਉਣਾ ਕਿਸੇ ਨੂੰ ਕੁਝ ਨਹੀਂ ਪਤਾ ਜੀ ਹੁਣ ਹੀ ਬੰਦਾ ਸਵੇਰੇ ਘਰੋਂ ਨਿਕਲਿਆ ਸ਼ਾਮ ਨੂੰ ਪਾ ਡੇਢ ਵਜੇ ਹਾਸਾ ਹੋ ਗਿਆ ਬੜਾ ਸਾਰਾ ਰੁਲ ਗਿਆ ਉਹਦਾ ਜੀ ਇਹ ਹੋਂ ਨਹੀਂ ਆ ਥੋੜੇ ਦਿਨ ਮਨੇ ਹਰਜੀਤ ਮੁੰਡਾ ਸੀ ਅਗਰ ਦੋਜ ਕੰਮ ਕਰਦਾ ਸੀ ਉਹਦੀ ਰੀਡ ਦੀ ਸਾਡੀ ਮੰਨ ਕੇ ਪ ਡਾਕਟਰ ਨੇ ਕਹਿੰਦਾ ਸਾਲ ਇੱਕ ਤੋਂ ਮੋਟਰਸਾਈਕਲ ਨਹੀਂ ਚਲਾ ਸਕਦਾ ਸਾਲ ਇਹ ਲਈ ਬੈੱਡ ਤੇ ਪਿਆ ਗਿਆ ਜੀ ਉਹ ਕਰ ਕਿਦਾਂ ਚੱਲੂ ਦੇਖੋ ਜੀ ਠੀਕ ਹੈ ਤੇ ਹੁਣ ਹਾਲ ਦੀ ਫਿਲਹਾਲ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ ਕਾਰਵਾਈ ਅਸੀਂ ਸਵੇਰੇ ਦੇਖਾਂਗੇ ਸਵੇਰੇ ਆ ਕੇ ਮਿਲਾਂਗੇ ਪਹਿਲੇ ਇਹਨਾਂ ਨੂੰ ਜੀ ਐਸ ਟਾਈਮ ਤੇ ਆਪਣੇ ਉਹਨਾਂ ਨੇ ਬਰਫ ਚ ਲਾਈ ਹੋਈ ਬੋਡੀ ਹੈ ਜੀ ਬਾਕੀ ਜੇ ਸਵੇਰੇ ਧੱਕੇ ਨਾਲ ਪੁਸ਼ਪਣ ਕਰਨਗੇ ਤਾਂ ਅਸੀਂ ਆਪਣੀ ਜੋ ਹੋਊਗੀ ਕਾਰਵਾਈ ਆਪਣੇ ਕਰਾਂਗੇ ਧੱਕਾ ਸਿਰਸ਼ ਕਰਾਂਗੇ